ਹਾਂਜੀ ਬਾਬਿਓ, welcome ਆ ਤੁਹਾਡਾ ਇੱਕ ਆਪਣੀ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਰਾਜਪੁਰੇ। ਰਾਜਪੁਰੇ 2 ਔਰ 3 ਤਰੀਕ ਦਾ ਮੇਲਾ, ਕਿਸਾਨੀ ਮੇਲਾ ਬਹੁਤ ਤਕੜਾ। ਤੇ ਜਿਹੜੇ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਪਣੀਆਂ ਵੀਡੀਓ ਕਿੱਦਾਂ ਲੱਗਦੀਆਂ ਨੇ। ਤੇ ਇਸ ਤੋਂ ਪਹਿਲਾਂ ਆਪਾਂ ਨੇ ਦੋ ਪਾਰਟ ਆਪਣੇ ਖੰਨੇ ਖਟੜਾ ਪੋਟੈਟੋ ਗਰੁੱਪ ਭਰਾ ਨੇ, ਉਹਨਾਂ ਨੇ ਤੀਸਰਾ ਮੇਲਾ ਕਰਾਇਆ ਸੀ, ਉਹਦੇ ਦੋ ਪਾਰਟ ਆਪਾਂ ਨੇ ਅਪਲੋਡ ਕਰਤੇ। ਤੇ ਅਲੱਗ-ਅਲੱਗ ਜਿਵੇਂ ਉੱਥੇ ਸਟਾਲਾਂ ਦੀ ਉਹਨਾਂ ਦੇ ਅੱਡ ਅੱਡ ਵੀਡੀਓ ਆਉਣਗੀਆਂ। ਬਾਕੀ ਟੋਟਲ ਜਿੰਨਾ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਮੇਲਾ ਸੀ, ਆਪਾਂ ਦੋ ਪਾਰਟਾਂ 'ਚ ਕਵਰ ਕੀਤਾ ਏ। ਤੇ ਜਿਹਨੇ ਵੀਡੀਓ ਨਹੀਂ ਦੇਖੀ, ਜਾ ਕੇ ਉਹ ਵੀ ਦੇਖਿਓ ਤੇ ਉਹ ਵੀਡੀਓ ਦੱਸਿਓ ਕਿੱਦਾਂ ਲੱਗੀ ਲਾਈਕ ਕਮੈਂਟ ਕਰਕੇ। ਜੇ ਕੋਈ ਕਮੀ ਆ ਉਹ ਵੀ ਦੱਸ ਦਿਓ, ਕੋਈ ਚੱਕਰ ਨਹੀਂ। ਤੇ ਅੱਜ ਆਪਾਂ ਚੱਲਾਂ ਰਾਜਪੁਰ ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਤੇ ਵੀਡੀਓ ਕਰਦੇ ਆ ਸਟਾਰਟ ਹੀ। ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਉਹ ਤੁਹਾਨੂੰ ਜ਼ਰੂਰੀ ਬੇਨਤੀ ਆ। ਤੇ ਲਓ ਬਾਬੇ, ਆਪਾਂ ਦਿੱਲੀ ਵਾਲੇ ਮੇਨ ਹਾਈਵੇ ਤੇ ਪਹੁੰਚ ਚੁੱਕੇ ਆ ਤੇ ਚੱਲਦੇ ਆ, ਤੁਹਾਨੂੰ ਰਾਜਪੁਰੇ ਚੱਲ ਕੇ ਦਿਖਾਉਣੇ ਆ। ਇਹ ਬਾਈਪਾਸ ਬਾਹਰ-ਬਾਹਰ ਦੀ ਆਪਾਂ ਘੁੰਮ ਕੇ ਦਾਣਾ ਮੰਡੀ 'ਚ ਜਾਣਾ, ਉੱਥੇ ਇਹ ਮੇਲਾ ਅੱਜ ਪਹਿਲਾ ਦਿਨ ਆ, ਕੱਲ੍ਹ ਨੂੰ ਦੂਸਰਾ ਦਿਨ ਆ। 2 ਤਰੀਕ, 2 ਔਰ 3 ਤਰੀਕ ਦਾ 2 ਦਿਨ ਦਾ ਮੇਲਾ, ਬਹੁਤ ਤਕੜਾ ਮੇਲਾ, ਬਹੁਤ ਸਾਰੇ ਬ੍ਰਾਂਡ ਉਰੇ ਆਉਣੇ ਨੇ। ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆ, ਬੜੀ ਘੈਂਟ ਵੀਡੀਓ ਆ, ਜਰੂਰ ਦੇਖਿਓ ਪੂਰੀ, ਠੀਕ ਆ ਜੀ। ਬਹੁਤ ਘੈਂਟ ਵੀਡੀਓ ਆਪਾਂ ਬਣਾਵਾਂਗੇ ਸਪੈਸ਼ਲ ਆਪਣੇ ਭਰਾਵਾਂ ਲਈ। ਲਓ ਜੀ ਮਿੱਤਰੋ, ਆਪਾਂ ਮੰਡੀ ਪਹੁੰਚ ਗਏ ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਕਿੰਨਾ ਇਕੱਠ ਆ ਤੇ ਕੀ ਹਿਸਾਬ ਕਿਤਾਬ ਆ, ਕਿ ਕਿਹੜੇ ਕਿਹੜੇ ਬ੍ਰਾਂਡ ਉਰੇ ਆਏ ਹੋਏ ਨੇ, ਸਾਰੀ ਡਿਟੇਲ ਦਿੰਦੇ ਆ ਤੁਹਾਨੂੰ। ਕੇਰਾਂ ਆਪਾਂ ਗੱਡੀ ਸੈੱਟ ਕਰਕੇ ਲਾ ਲਈਏ, ਫੇਰ ਦਿਖਾਉਣੇ ਆ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਤੇ ਉਰੇ ਅੱਜ MLA ਨੇ ਵੀ ਆਉਣਾ, I'm sorry, CM Bhagwant Mann Singh CM। ਤੇ ਦਿਖਾਉਣੇ ਆ ਤੁਹਾਨੂੰ ਮੇਲਾ, ਇਕੱਠ ਫੁੱਲ ਆ। ਲਓ ਜੀ, ਇੱਧਰ ਇਹ ਸਟੇਜ ਲੱਗੀ ਵੀ ਉਰੇ CM ਨੇ ਆਉਣਾ ਭਗਵੰਤ ਮਾਨ, ਬੜਾ ਦੇਵ ਮਾਨ ਸੀ MLA ਆਇਆ ਹੋਇਆ। ਤੇ ਉਰੇ ਦਾ ਐਡਾ ਕੋਈ ਉਹ ਨਹੀਂ ਹੈਗਾ, ਆਪਾਂ ਚੱਲਦੇ ਆ ਜੋ ਸਟਾਲਾਂ ਲੱਗੀਆਂ ਵੀਆਂ ਨੇ।
Beat production, please.
ਉਹ ਦਿਖਾਉਣੇ ਤੁਹਾਨੂੰ ਲਿਆ ਕੇ। ਲਓ ਜੀ, ਫਸਟ ਨੰਬਰ ਤੇ mahindratractor, ਇਹਨਾਂ ਦੇ ਟਰੈਕਟਰ ਆਏ ਹੋਏ ਨੇ। ਪਹਿਲੇ ਨੰਬਰ ਤੇ ਆ ਇਹ 605 DIMS 4x4। ਤੇ ਇੱਧਰ ਆ 585 4 ਵੀਲ ਡਰਾਈਵ।
ਇਹ ਖੜਾ 655 CRDI, 4 wheel drive CRDI engine ਦੇ ਵਿੱਚ ਹੈ, 65 HP ਦਾ ਟਰੈਕਟਰ ਤੇ ਇਹਦੇ ਨਾਲ ਸਾਰੀ ਅਸੈਸਰੀ ਕੰਪਨੀ ਦੇ ਰਹੀ ਆ। ਫਰੰਟ ਵੇਟ ਹੋ ਗਏ, ਫੈਂਡਰ ਹੋ ਗਏ ਫਰੰਟ, ਠੀਕ ਆ ਜੀ, ਫਾਈਬਰ ਹੁੱਡ ਹੋ ਗਈ, ਸਾਰਾ ਕੁਝ ਕੰਪਨੀ ਦੇ ਰਹੀ ਆ। ਨਾਲ ਪੂਰਾ ਐਨ ਪੈਕ ਟਰੈਕਟਰ ਆ, ਤੁਹਾਨੂੰ ਕੋਈ ਅਸੈਸਰੀ ਬਾਹਰੋਂ ਲੈਣ ਦੀ ਲੋੜ ਨਹੀਂ। ਨਹੀਂ ਆਮ ਟਰੈਕਟਰਾਂ ਨਾਲ ਫਾਈਬਰ ਹੁੱਡ ਵੀ ਨਹੀਂ ਮਿਲਦੀ ਤੇ ਫਰੰਟ ਵੇਟ ਨਹੀਂ ਮਿਲਦੇ, ਫਰੰਟ ਫਾਈਬਰ ਮਡਗਾਰਡ ਨਹੀਂ ਮਿਲਦੇ। ਇਹਨਾਂ ਦਾ ਸਾਰਾ ਕੁਝ ਦੇ ਰਹੀ ਆ, ਤੁਸੀਂ ਕੋਈ ਚੀਜ਼ ਤੁਹਾਨੂੰ ਬਾਹਰੋਂ ਕਰਵਾਉਣ ਦੀ ਲੋੜ ਨਹੀਂ। ਇਹ ਤਿੰਨ ਟਰੈਕਟਰ ਮਹਿੰਦਰਾ ਦੇ ਆਏ ਹੋਏ ਨੇ। ਤੇ ਆ ਗਏ ਪ੍ਰਾਈਮ ਐਗਰੋ ਬਠਿੰਡਾ, ਢਿੱਲੋਂ ਸੀ ਭਰਾ ਤੇ ਗੁਰਪ੍ਰੀਤ ਹੋਣੀ। ਆਫਰ ਚੱਲਦਾ ਉਰੇ ਕਿਸਾਨ ਮੇਲੇ ਤੇ, 5000 ਦਾ ਡਿਸਕਾਊਂਟ ਆ। 1,80,000 ਦਾ ਰੋਟਾਵੇਟਰ ਆ, 12 ਫੁੱਟ ਆ ਜੀ ਜਿਹੜਾ ਖੜਾ ਏ। ਇਹ 12 ਫੁੱਟਾ ਰੋਟਾਵੇਟਰ ਆ, ਤਾਇਵਾਨ ਦੇ ਬਲੇਡ ਵਰਤਦੇ ਨੇ। ਇਹ ਸਾਰੀ ਕੰਪਨੀ 'ਚ ਜੋ ਵੀ ਇਹ ਬਣਾਉਂਦੇ ਨੇ implement, full quality wise material. ਫਿਰ ਇਧਰ ਆ ਗਿਆ ਫਰਟੀਲਾਈਜ਼ਰ ਸਪਲਿਟਰ ਤੇ ਇੱਧਰ ਵੀ ਰੋਟਾਵੇਟਰ ਆ ਗਏ। ਜ਼ਿਆਦਾ ਇਹਨਾਂ ਦੇ ਰੋਟਾਵੇਟਰ ਬਣਾ ਰਹੇ ਨੇ। ਇਹ ਜੀ 5000 ਡਿਸਕਾਊਂਟ ਆ, 10 ਫੁੱਟ ਆਏ 1,45,000 ਦਾ। ਇਹਨਾਂ ਦੇ ਰੇਟ ਬਹੁਤ ਜਾਇਜ਼ ਨੇ, ਆਮ ਕੰਪਨੀਆਂ ਨਾਲੋਂ ਬਹੁਤ ਜਾਇਜ਼ ਰੇਟ ਨੇ। ਤੇ ਇਹ ਆ ਗਿਆ 8 ਫੁੱਟਾ 1,25,000 ਦਾ, 5000 ਡਿਸਕਾਊਂਟ ਤੁਹਾਨੂੰ ਇਹਦੇ ਤੇ ਵੀ ਆ। 9 ਫੁੱਟਾ 1,35,000 ਦਾ ਤੇ ਇਹ ਵੀ 9 ਫੁੱਟਾ 1,35,000 ਦਾ। ਫੁੱਲ ਹੈਵੀ ਬਾਡੀ ਆ, 5 mm ਦੇ ਵਿੱਚ ਬਾਡੀ ਆ, ਗੇਅਰ 21 36 28 ਦਾ ਏ, ਸਾਈਡ ਪਲੇਟ 10 mm ਆ, ਬਲੇਡ 72 ਨੇ ਇਹਦੇ ਵਿੱਚ, ਕੰਪਨੀ ਤਾਇਓ, ਸਪਰਿੰਗ ਸਟੀਲ ਦੇ ਤੇ ਫੁੱਲ ਕੁਆਲਿਟੀ ਆ। ਠੀਕ ਆ ਜੀ। ਤੇ ਇਹਨਾਂ ਦੇ ਕੰਟੈਕਟ ਨੰਬਰ ਤੁਹਾਨੂੰ ਦੱਸਦੇ ਆ। ਆਹ ਤਾਂ ਕਸਟਮਰ ਕੇਅਰ ਨੰਬਰ ਇਹਨਾਂ ਦਾ 99885 73200। ਤੇ ਆਹ ਭਰਾ ਵਾਲਿਆਂ ਦੇ ਨੰਬਰ ਨੇ 9056373200, 99885 73200। ਠੀਕ ਆ ਜੀ। ਤੇ ਐਡਰੈਸ ਇਹਨਾਂ ਦਾ ਹੈਗਾ King Dhaba, Bathinda Barnala main highway, Tapa Mandi, ਠੀਕ ਆ ਜੀ। ਬਰਨਾਲੇ 'ਚ ਤੁਸੀਂ ਕਨੈਕਟ ਕਰ ਸਕਦੇ ਹੋ ਜੇ ਤੁਸੀਂ ਕੋਈ ਵੀ ਇੰਪਲੀਮੈਂਟ ਇਹਨਾਂ ਦਾ ਲੈਣਾ। ਤੇ ਇਸ ਤੋਂ ਅੱਗੇ ਗੱਡੀਆਂ ਵੀ ਆਈਆਂ ਵੀਆਂ ਨੇ। ਵੋਲਕਸਵੈਗਨ ਵਾਲਿਆਂ ਦੀ ਗੱਡੀ ਆ, ਟਾਈਗਨ GT plus sport. ਗੱਡੀਆਂ ਦਾ ਕੰਪੀਟੀਸ਼ਨ ਬਹੁਤ ਆ, ਬਹੁਤ ਜ਼ਿਆਦਾ ਮਤਲਬ ਫੀਚਰ ਅੱਜ ਕੱਲ੍ਹ ਆ ਰਹੇ ਨੇ। ਚੈੱਕ ਕਰੋ, ਫੁੱਲ ਡਿਜੀਟਲ ਮੀਟਰ ਨੇ, LCD LED screen ਲੱਗੀ ਵੀ ਆ, AC climate control ਆ, ਠੀਕ ਆ ਜੀ, ਆਟੋਮੈਟਿਕ ਆ ਤੇ ਬਹੁਤ ਵਧੀਆ ਬਣਾਈ ਵੀ ਆ ਗੱਡੀ। ਤੇ ਇਹਨਾਂ ਦੀ ਸੇਫਟੀ ਪੱਖੋਂ ਬਹੁਤ ਟੌਪ ਕਲਾਸ ਨੇ ਗੱਡੀਆਂ, ਤੇ ਜਿਹੜਾ ਲੋਹਾ ਲੂਹਾ ਬਹੁਤ ਹੈਵੀ ਲਾਉਂਦੇ ਨੇ ਇਹ। ਤੇ ਇੱਕ ਵੋਲਕਸਵੈਗਨ ਹੋ ਗਈ ਤੇ ਕਈ ਕੰਪਨੀਆਂ, ਟਾਟਾ ਹੋ ਗਈ, ਮਹਿੰਦਰਾ ਹੋ ਗਈ। ਇਹ ਵਰਲਡ ਵਾਈਡ ਇਹਦੇ ਬਹੁਤ ਕੰਪਨੀਆਂ ਅੰਡਰ ਆਉਂਦੀਆਂ ਨੇ, ਜਿਵੇਂ ਆਡੀ ਹੋ ਗਈ, BMW, ਕਾਫੀ ਕੰਪਨੀਆਂ ਜੋ ਇਹਦੇ ਅੰਡਰ ਨੇ। ਵਧੀਆ ਸਾਰੀ ਗੱਡੀ ਬਣਾਈ ਵੀ ਆ, ਆਟੋਮੈਟਿਕ ਆ, ਸਟਾਰਟ ਸਟਾਪ ਬਟਨ ਦਿੱਤਾ ਪਿਆ, ਠੀਕ ਹੈ ਜੀ। ਸਾਰੇ ਕੰਟਰੋਲ ਨੇ, ਕਰੂਜ਼ ਕੰਟਰੋਲ ਵੀ ਨੇ ਇਹਦੇ। ਤੇ ਇਹ ਸੀ ਗੱਡੀ। ਅੱਗੇ ਇਹਨਾਂ ਦੀ ਵਰਟਸ ਵੀ ਖੜੀ ਆ, ਇਹ ਲੁਧਿਆਣਾ ਡੀਲਰ ਦੀ ਆ। ਇੱਕ ਉਹ ਸੀ ਮਾਡਲ ਆ, ਇੱਕ ਆਹ ਮਾਡਲ ਆ ਵਰਟਸ, ਇੱਕ ਇਹ ਆ, ਇਹ GT model ਆ।
2 ਮਿੰਟ ਮੈਂ ਇੱਧਰ ਕਰੋ।
ਇਲੈਕਟ੍ਰੋਨਿਕ ਸੀਟਾਂ ਨੇ ਸਾਰੀਆਂ ਇਹਦੀਆਂ ਫਰੰਟ ਵਾਲੀਆਂ। ਇੱਕ ਇਹ ਆ। ਬੜੀ ਘੈਂਟ ਲੁੱਕ ਆ ਗੱਡੀ ਦੀ। ਕਰੋ ਜੀ। ਲਓ ਜੀ, ਕਿਆ ਬਾਤ ਆ ਯਾਰ, ਇਹਨੂੰ ਕਹਿੰਦੇ ਨੇ ਗੱਡੀ, ਕਿਆ ਬਾਤ ਆ। ਤੇ PTC ਵਾਲਿਆਂ ਦਾ ਤੁਹਾਨੂੰ ਬਾਅਦ ਚ ਦਿਖਾਉਂਦੇ ਹਾਂ, ਪਹਿਲਾਂ ਆਪਾਂ ਆਲੇ ਦੁਆਲੇ ਰਾਉਂਡ ਮਾਰ ਦਈਏ ਸਾਰਾ, ਫੇਰ ਦਿਖਾਉਂਦੇ ਆ। ਉਹ ਟੋਇਟਾ ਆ ਗਈ, ਕਮਾਲ ਆ ਬਾਈ, ਟੋਇਟਾ ਦੀ ਟਵੈਰਾ ਇਹ, ਸੌਰੀ, ਟੋਇਟਾ ਦੀ ਨੋਵਾ। ਇਹ ਅਰਬਨ ਕਰੂਜ਼ਰ ਆ।
ਇਹਦਾ ਨਾਂ ਵਿਕਦਾ ਜੀ ਟੋਇਟਾ ਦੀ ਗੱਡੀਆਂ ਦਾ ਤਾਂ। ਆ ਜਿਵੇਂ ਇਹਨਾਂ ਦੀ ਇਹ ਗਲਾਂਜ਼ਾ ਏ ਤੇ ਜਿਹੜੀ ਮਰੂਤੀ ਸੁਜ਼ੂਕੀ ਆ ਉਹ ਵੇਚ ਰਹੀ ਆ ਬਲੀਨੋ। ਬਾਕੀ ਸਭ ਕੁਝ ਸੇਮ ਹੈ, ਇੰਜਣ ਦਾ ਫਰਕ ਆ ਬਸ, ਹੋਰ ਕੋਈ ਫਰਕ ਨਹੀਂ ਇਹਨਾਂ ਦਾ। ਤੇ ਆ ਗਿਆ ਆਪਣੇ KS agritech Malerkotla, 9 ਫੁੱਟਾ ਸੁਪਰ ਸੀਡਰ ਆ ਜੀ, 2,80,000 ਦਾ, 15 ਡਿਸਕਾਂ ਵਾਲਾ। ਵਾਹ, ਆ ਇਹਨਾਂ ਦਾ ਮੱਕੀ ਵਾਲਾ ਆ ਗਿਆ ਜੀ। ਇਹ ਹੈਗਾ 9,50,000 ਦਾ, ਮੇਲਾ ਡਿਸਕਾਊਂਟ ਰਾਜਪੁਰੇ 9,50,000 ਦਾ, 50,000 ਡਿਸਕਾਊਂਟ ਆ, 4 ਰੋ ਵਾਲਾ।
ਗਰੀਸ ਵਾਲਾ ਹੀ ਦੇ ਹੈ ਪੂਰੀ।
ਤੇ ਇਹ ਆ ਗਏ ਕੰਟਰੋਲ ਇਹਦੇ, ਜਿਹੜੇ ਡਿਸਟ੍ਰੀਬਿਊਟਰ ਨਾਲ ਚੱਲਦਾ ਇਹ, ਠੀਕ ਆ ਜੀ। ਤੇ ਬਲੇਡ ਵੀ ਆਟੋਮੈਟਿਕ ਇਹਦੇ ਤਿੱਖੇ ਹੁੰਦੇ ਨੇ, ਬੈਲਟਾਂ ਬੁਲਟਾਂ ਬਹੁਤ ਹੈਵੀ ਨੇ ਤੇ ਸਾਰੇ ਕਿਤੇ ਗਰੀਸ ਪੁਆਇੰਟ ਦਿੱਤੇ ਹੋਏ ਨੇ, ਠੀਕ ਆ ਜੀ। ਜਿੱਦਾਂ ਇਹ ਤੇ ਉੱਧਰ ਵੀ ਆ। ਇੱਧਰ ਆ ਗਿਆ ਇਹਨਾਂ ਦਾ ਰੀਪਰ, ਦੇਖੋ ਜੀ, ਰੀਪਰ ਇਹਨਾਂ ਦਾ ਬਹੁਤ ਫੇਮਸ ਆ ਇਹ। ਇਹਦਾ ਪ੍ਰਾਈਸ ਹੈਗਾ ਮੇਲੇ 3,90,000 ਰੁਪਇਆ, 10,000 ਡਿਸਕਾਊਂਟ, 59 ਇੰਚੀ ਰੀਪਰ ਆ ਇਹ। ਤੇ ਇਹਨੇ ਇਹਨਾਂ ਦੇ ਕੰਟੈਕਟ ਨੰਬਰ ਜੀ 9217070755, 9217070555, ਇੱਕ ਹੈਗਾ 9217070755, ਠੀਕ ਹੈ। ਸਕਰੀਨਸ਼ਾਟ ਮਾਰ ਕੇ ਤੁਸੀਂ ਰੱਖ ਸਕਦੇ ਹੋ, ਜੇ ਤੁਸੀਂ ਕੋਈ ਵੀ ਇੰਪਲੀਮੈਂਟ ਲੈਣਾ ਇਹਨਾਂ ਦਾ ਤਾਂ ਕਨੈਕਟ ਕਰ ਸਕਦੇ ਹੋ। ਅੱਗੇ ਆਪਾਂ ਚੱਲਦੇ ਹਾਂ ਨਾਰਾਇਣ, ਇਹਨਾਂ ਦਾ ਮੱਕੀ ਆ ਆਪਣੇ, ਸੌਰੀ ਕੰਬਾਈਨ ਖੜੀ ਆ। ਇਹ ਵੀ ਮਲੇਰਕੋਟਲਾ ਨਾਭੇ ਹੀ ਆ, ਮਲੇਰਕੋਟਲਾ ਰੋਡ ਤੇ ਆ। ਜਿੱਦਾਂ ਵਿਸ਼ਾਲ ਮਸ਼ੀਨ ਆਉਂਦੀ ਆ ਉਹਦੇ ਹੀ ਤਰ੍ਹਾਂ ਬਣਾਈ ਵੀ ਆ ਇਹ, ਮੰਨ ਲਓ ਕਾਪੀ ਕਰੀ ਵੀ ਆ ਕਲਰ।
ਲਓ ਜੀ, ਸਟਾਲਾਂ ਬਹੁਤ ਲੱਗੀਆਂ ਹੋਈਆਂ ਨੇ ਤੇ ਆ ਸਕੋਡਾ ਦੀ ਸਲਾਵੀਆ। ਇੱਧਰ ਆ ਗਈ MG Hector.
ਜੀ ਮਾਈਲੇਜ ਆਮ ਦੇ ਜਾਂਦੀ ਹੈ, ਡੀਜ਼ਲ ਦੇ ਜਾਂਦੀ ਹੈ।
ਪੈਨੋਰਾਮਿਕ ਸਨਰੂਫ ਆ।
ਚਲਾਈ ਦੇ ਹਿਸਾਬ ਨਾਲ।
ਸਕਰੀਨ ਚੈੱਕ ਕਰੋ, ਸਾਰਾ ਕੁਝ ਮਤਲਬ ਇਲੈਕਟ੍ਰੋਨਿਕ ਆ, ਫੁੱਲ ਵੱਡੀ ਸਕਰੀਨ ਲੱਗੀ ਵੀ ਆ।
ਆਰਾਮ ਨਾਲ।
ਤੇ
ਮੈਨੂੰ ਪਤਾ ਨਾ ਕਿੱਦਾਂ ਜਗਾੜ ਆ।
ਗੱਡੀ ਸਟਾਰਟ ਆ, ਪਤਾ ਵੀ ਨਹੀਂ ਲੱਗਦਾ ਸਟਾਰਟ ਆ ਕਿ ਨਹੀਂ, ਪੂਰਾ ਵੀ ਇੰਜਣ ਦਾ ਵਾਈਬ੍ਰੇਸ਼ਨ ਨਹੀਂ ਹੈਗੀ। ਤੇ ਅੱਗੇ ਚੱਲਦੇ ਆ ਸੰਜੀਵ। ਆਪਾਂ ਸਾਰਾ ਰਾਉਂਡ ਮਾਰ ਕੇ ਤੁਹਾਨੂੰ ਦਿਖਾ ਦੇਣਾ ਕਿੰਨੀਆਂ ਕੁ ਸਟਾਲਾਂ ਆਈਆਂ ਵੀ ਨੇ ਸਾਰੀਆਂ ਟੋਟਲ। ਤੇ ਫਿਰ ਆਪਾਂ ਜਿਹੜੇ ਇੰਪਲੀਮੈਂਟ ਦੀਆਂ ਨੇ, ਜਿੱਦਾਂ ਟਰੈਕਟਰਾਂ ਦੀਆਂ ਕੰਪਨੀਆਂ ਆਈਆਂ ਹੋਈਆਂ ਨੇ, ਉਹਨਾਂ ਦੀ ਇੱਕ ਅਲੱਗ ਵੀਡੀਓ ਆਪਾਂ ਬਣਾਵਾਂਗੇ ਐਨ ਪੂਰੀ ਪ੍ਰੋਪਰ। ਆਹ ਨੰਬਰ ਨੇ। ਆਹ ਲਓ ਜੀ, ਮੈਂ ਮਤਲਬ ਆਪਾਂ ਬਰਸੀਨ ਵੱਢਣਾ, ਕੋਈ ਵੀ ਚੀਜ਼ ਵੱਢਣੀ ਆ, ਉਹਦੇ ਵਾਲਾ ਏ। ਆਹ ਕਟਰ ਆ ਗਿਆ, ਆਹ ਮਿੰਨੀ ਰੀਪਰ।
ਆ ਇਦੋਂ ਜ਼ਿਆਦਾ ਵੱਡੀ ਆ, ਇਹ ਛੋਟੀ ਆ।
ਆਓ ਜੀ,
ਕੀ ਹਾਲ ਹੈ? ਇਹ ਆ ਗਈ ਮੋਡੇ ਗਰੁੱਪ ਆਫ ਇੰਡਸਟਰੀਜ਼, ਨਿਊ ਮਲਕੀਤ।
ਅਟੈਚਮੈਂਟ ਦਿੰਦੇ ਜੀ ਨਾਲ। ਸਿੱਧੀ ਪੱਤੀ ਪਾਉਣੀ ਜੀ ਆਪਾਂ ਨੇ।